ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਅੰਦਰ ਸਜ ਬੈਠੀ ਸਾਧ ਸੰਗਤ ਜੀ, ਆਪ ਜੀ ਨੇ ਜੋ ਇਹ ਸ਼ਬਦ ਸਰਵਣ ਕੀਤਾ ਹੈ, ਧਨਾਸਰੀ ਰਾਗ ਅੰਦਰ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦਾ ਉਚਾਰਨ ਕੀਤਾ ਹੋਇਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 663 ਅਤੇ 664 ਤੇ ਸੁਭਾਇਮਾਨ ਹੈ। ਸੋ ਗੁਰਮੁਖ ਸਾਧ ਸੰਗਤ ਜੀ, ਆਓ ਵਿਚਾਰ ਕਰੀਏ ਕਿ ਅੱਜ ਦੇ ਸ਼ਬਦ ਦੇ ਵਿੱਚ, ਅੱਜ ਦੇ ਇਸ ਮੁੱਖ ਵਾਕ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਸਾਨੂੰ ਕੀ ਉਪਦੇਸ਼ ਕਰਦੇ ਨੇ। ਸੇ ਧਨਵੰਤ ਹਰ ਨਾਮ ਲਿਵ ਲਾਏ, ਗੁਰ ਪੂਰੈ ਹਰ ਧਨ ਪਰਗਾਸਿਆ, ਹਰ ਕਿਰਪਾ ਤੇ ਵਸੇ ਮਨ ਆਏ। ਰਹਾਉ। ਰਹਾਉ ਵਾਲੇ ਬੰਦ ਦੇ ਵਿੱਚ ਗੁਰੂ ਸਾਹਿਬ ਜੀ ਧਨ ਦੀ ਗੱਲ ਕਰਦੇ ਨੇ। ਤੇ ਧਨ ਕਿਹੜਾ ਹੈ? ਧਨ ਹੈ ਪਰਮਾਤਮਾ ਦਾ ਨਾਮ। ਧਨ ਪੈਸੇ ਨੂੰ ਨਹੀਂ ਇੱਥੇ ਕਿਹਾ ਗਿਆ, ਧਨ ਕਿਸੇ ਜਾਇਦਾਦ ਨੂੰ ਨਹੀਂ ਕਿਹਾ ਗਿਆ, ਇੱਥੇ ਪਰਮਾਤਮਾ ਦੇ ਨਾਮ ਨੂੰ ਹੈ। ਗੁਰਬਾਣੀ ਦਾ ਫਰਮਾਨ ਹੈ, ਕਾਚਾ ਧਨ ਸੰਚੈ ਮੂਰਖ ਗਾਵਾਰ। ਵੀ ਅਸੀਂ ਕੱਚਾ ਧਨ ਹੈ, ਮਾਇਆ ਹੈ, ਉਸ ਨੂੰ ਇਕੱਠਿਆ ਕਰਦੇ ਹਾਂ। ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਉਹ ਧਨਵੰਤ ਨੇ, ਬੜਿਆਂ ਵੱਡਿਆਂ ਭਾਗਾਂ ਵਾਲੇ ਨੇ, ਜਿਨ੍ਹਾਂ ਨੇ ਸੱਚਾ ਨਾਮ ਰੂਪੀ ਧਨ ਇਕੱਠਾ ਕੀਤਾ ਹੋਇਆ ਹੈ। ਤੇ ਕਿਵੇਂ ਮਿਲਦਾ ਹੈ? ਪੂਰੇ ਗੁਰੂ ਤੋਂ। ਤੇ ਜਦੋਂ ਕਿਰਪਾ ਕਰਦਾ ਹੈ ਪੂਰਾ ਗੁਰੂ, ਇਹ ਧਨ, ਇਹ ਪਦਾਰਥ ਮਿਲ ਜਾਂਦਾ ਹੈ। ਹੁਣ ਮਾਇਆ ਦੀ ਗੱਲ ਅਸੀਂ ਜਦੋਂ ਕਰਦੇ ਹਾਂ, ਧਨ ਦੀ ਗੱਲ ਕਰਦੇ ਹਾਂ, ਇੱਥੇ ਤਾਂ ਸੱਚੇ ਨਾਮ ਨੂੰ ਧਨ ਕਹਿ ਦਿੱਤਾ ਗਿਆ ਵੀ ਅਸੀਂ ਉਹ ਧਨ ਇਕੱਠਾ ਕਰਨਾ ਹੈ। ਕਈ ਵਾਰ ਅਸੀਂ ਸ਼ਬਦ ਵਰਤਦੇ ਹਾਂ ਕਿ ਮਾਇਆ ਦਾ ਬੜਾ ਪ੍ਰਭਾਵ ਹੈ ਜੀ, ਅਸੀਂ ਤਾਂ ਗੁਰਦੁਆਰੇ ਨਹੀਂ ਆ ਸਕਦੇ। ਹੁਣ ਅਸੀਂ ਮਾਇਆ ਸ਼ਬਦ ਨੂੰ ਸਮਝੀਏ, ਜੇ ਉਹਦੀ ਅਸੀਂ ਡੈਫੀਨੇਸ਼ਨ ਪਤਾ ਕਰਦੇ ਹਾਂ, ਉਹਦੀ ਵਿਆਖਿਆ ਕਰਦੇ ਹਾਂ, ਤਾਂ ਮਾਇਆ ਉਹ ਚੀਜ਼ ਹੈ, ਇਕੱਲੀ ਮਾਇਆ ਪੈਸੇ ਨਹੀਂ ਵੀ ਪੈਸੇ ਨੇ ਜਾਂ ਸੋਨਾ ਹੈ, ਨਹੀਂ। ਮਾਇਆ ਉਹ ਚੀਜ਼ ਹੈ ਜਿਹੜੀ ਸਾਨੂੰ ਗੁਰੂ ਵੱਲੋਂ ਰੋਕਦੀ ਹੈ, ਚਾਹੇ ਉਹ ਨੀਂਦ ਹੈ, ਚਾਹੇ ਸਾਡਾ ਘਰ ਹੈ, ਵੀ ਘਰ ਦੇ ਵਿੱਚ ਨਹੀਂ ਕੋਈ ਵੀ ਹੈਗਾ, ਮੈਂ ਜੇ ਗੁਰਦੁਆਰੇ ਚਲਾ ਗਿਆ ਜਾਂ ਚਲੇ ਗਈ, ਪਿੱਛੋਂ ਕੀ ਹੋਵੇਗਾ?
ਜਾਂ ਮੈਂ ਗੁਰਦੁਆਰੇ ਚਲੇ ਗਿਆ, ਪਿੱਛੋਂ ਜਿਹੜੇ ਬੱਚੇ ਨੇ ਉਹ ਕੋਈ ਨੁਕਸਾਨ ਨਾ ਕਰ ਦੇਣ, ਜਾਂ ਮੇਰੇ ਬੱਚੇ ਦਾ ਕੋਈ ਨੁਕਸਾਨ ਨਾ ਹੋ ਜਾਵੇ। ਭਾਵ ਜਿਹੜਾ ਵੀ ਸਾਨੂੰ ਗੁਰੂ ਵੱਲੋਂ ਕੋਈ ਵੀ ਚੀਜ਼ ਰੋਕਦੀ ਹੈ, ਉਹ ਮਾਇਆ ਹੈ। ਜਦੋਂ ਅਸੀਂ ਮਾਇਆ ਦੀ ਗੱਲ ਕਰਦੇ ਹਾਂ, ਗੁਰਬਾਣੀ ਦੀਆਂ ਪੰਕਤੀਆਂ ਸਾਡੇ ਪ੍ਰਚਾਰਕ ਸਾਹਿਬਾਨ ਵਰਤਦੇ ਨੇ। ਮਾਇਆ ਮਨੋ ਨਾ ਵਿਸਰੈ ਮੰਗੇ ਦਮਾ ਦਮ, ਸੋ ਪ੍ਰਭ ਚਿਤ ਨਾ ਆਵੇ ਨਾਨਕ ਨਹੀਂ ਕਰਮ। ਹੋਰ ਵੀ ਇਤਿਆਦਿਕ ਮਾਇਆ ਦੇ ਉੱਪਰ ਪੰਕਤੀਆਂ ਵਰਤਦੇ ਨੇ ਤੇ ਲੈ ਦੇ ਕੇ ਅਰਥ ਪਤਾ ਕਿੱਥੋਂ ਉਤਾਰ ਦਿੰਦੇ ਨੇ ਕਿ ਇਹ ਜਿਹੜੀ ਮਾਇਆ ਹੈ ਨਾ, ਭਾਵ ਪੈਸਾ ਹੈ, ਇਹ ਸਾਨੂੰ ਖੱਜਲ ਖੁਆਰ ਕਰਦੀ ਹੈ। ਠੀਕ ਹੈ, ਮਾਇਆ ਇਕੱਠੀ ਕਰਨ ਦੇ ਵਿੱਚ ਅਸੀਂ ਲੱਗੇ ਹੋਏ ਹਾਂ, ਖੱਜਲ ਖੁਆਰ ਕਰਦੀ ਹੈ, ਪਰ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਸ਼੍ਰੀ ਰਾਗ ਅੰਦਰ ਗੁਰੂ ਨਾਨਕ ਸਾਹਿਬ ਜੀ, ਮੋਤੀ ਤਾਂ ਮੰਦਰ ਉਸਰੈ ਰਤਨੇ ਤਾਂ ਹੋਏ ਜੜਾਓ। ਵੀ ਮੋਤੀਆਂ ਦਾ ਮਹਿਲ ਪਿਆ ਹੋਵੇ, ਪਲੰਘ ਦੇ ਉੱਪਰ ਸੋਹਣੇ ਲਾਲ ਜੜੇ ਹੋਣ ਤੇ ਸਿੱਖ ਦਾ ਵਿਛਾਉਣਾ ਹੋਵੇ, ਪਰ ਜੇ ਸਿੱਖ ਨੂੰ ਮਾਇਆ ਦੇ ਵਿੱਚ ਰਹਿ ਕੇ ਵਾਹਿਗੁਰੂ ਪਰਮਾਤਮਾ ਚੇਤੇ ਨਹੀਂ ਨਾ, ਉਹ ਮਾਇਆ ਖੁਆਰ ਹੈ। ਜੇਕਰ ਅਸੀਂ ਸੋਨੇ ਦਾ ਵੀ ਬੈੱਡ ਬਣਾ ਕੇ ਸੌ ਰਹੇ ਉਹਦੇ ਉੱਪਰ, ਤਾਂ ਗੁਰੂ ਨਾਰਾਜ਼ ਨਹੀਂ ਹੈ। ਜੇ ਅਸੀਂ ਨਿਤਨੇਮ ਕਰ ਰਹੇ ਹਾਂ, ਗੁਰਬਾਣੀ ਪੜ੍ਹ ਰਹੇ ਹਾਂ, ਗੁਰੂ ਆਸੇ ਅਨੁਸਾਰ ਚੱਲ ਰਹੇ ਹਾਂ, ਕੋਈ ਪ੍ਰਭਾਵ ਨਹੀਂ ਸੋਨੇ ਦਾ। ਅਸੀਂ ਚਾਦਰ ਦੀ ਜਗ੍ਹਾ ਨੋਟਾਂ ਦੇ ਅਸੀਂ ਵਿਛਾਉਣਾ ਕੀਤਾ ਹੋਇਆ, ਨੋਟਾਂ ਨੂੰ ਉੱਪਰ ਆਪਣੇ ਲੈ ਰਹੇ ਹਾਂ, ਪੈਸੇ ਨੂੰ ਲੈ ਰਹੇ ਹਾਂ, ਕੋਈ ਦਿੱਕਤ ਨਹੀਂ ਹੈ। ਗੁਰੂ ਨਾਰਾਜ਼ ਨਹੀਂ ਹੈ ਕਿ ਮਾਇਆ ਇਕੱਠੀ ਨਹੀਂ ਕਰਨੀ। ਮਾਇਆ ਇਕੱਠੀ ਕਰੀਏ, ਪਰ ਨਾਲ ਵਾਹਿਗੁਰੂ ਪਰਮਾਤਮਾ ਦਾ ਨਾਮ ਜਪਣਾ ਹੈ। ਕਿਰਤ ਕਰਨੀ ਅਸੀਂ ਧਰਮ ਦੀ, ਕਿਰਤ ਵਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੇ। ਜੇਕਰ ਤੇਰੀ ਸੱਚੀ ਸੁੱਚੀ ਕਿਰਤ ਹੈ, ਤੈਨੂੰ ਇੱਕ ਮਿੰਟ ਦੇ ਵਿੱਚ ਵੀ ਕਰੋੜਾਂ ਰੁਪਈਏ ਆ ਰਹੇ, ਕੋਈ ਗੱਲ ਨਹੀਂ। ਜੇ ਤੇਰੀ ਸੱਚੀ ਸੁੱਚੀ ਕਿਰਤ ਹੈ, ਤੇਰਾ ਕੰਮ ਐਵੇਂ ਦਾ ਹੈ। ਪਰ ਜੇਕਰ ਤੂੰ ਬੇਈਮਾਨੀ ਦਾ ਮਹੀਨੇ ਬਾਅਦ ਵੀ 1 ਰੁਪਈਆ ਵੀ ਕਮਾ ਲਿਆ ਨਾ, ਉਹ 1 ਰੁਪਈਆ ਵੀ ਤੇਰੇ ਵਾਸਤੇ ਹਰਾਮ ਹੈ। ਗੁਰੂ ਸਾਹਿਬਾਨ ਨੇ ਸਾਨੂੰ ਕਿਤੇ ਵੀ ਧਨ ਪਦਾਰਥ ਇਕੱਠਾ ਕਰਨ ਤੋਂ ਮਨਾ ਨਹੀਂ ਕੀਤਾ। ਅਸੀਂ ਧਨ ਪਦਾਰਥ ਇਕੱਠੇ ਕਰਨੇ ਨੇ ਕਿਉਂਕਿ ਅਸੀਂ ਆਪਣੇ ਪਰਿਵਾਰ ਦਾ, ਆਪਣੇ ਸਮਾਜ ਨੂੰ ਚਲਾਉਣਾ ਹੈ। ਪਰ ਉਹ ਧਨ ਪਦਾਰਥ ਇਕੱਠਿਆਂ ਕਰਦਿਆਂ ਜੇਕਰ ਸਾਨੂੰ ਰੱਬ ਭੁੱਲ ਜਾਂਦਾ ਹੈ, ਪਰਮਾਤਮਾ ਦਾ ਨਾਮ ਭੁੱਲ ਜਾਂਦਾ ਹੈ, ਉਹ ਧਨ ਪਦਾਰਥ ਇਕੱਠੇ ਕੀਤੇ ਹੋਏ ਵਿਅਰਥ ਨੇ, ਭਾਵੇਂ ਥੋੜ੍ਹੇ ਨੇ ਭਾਵੇਂ ਬਹੁਤੇ ਨੇ। ਤਾਂ ਰਹਾਉ ਵਾਲੇ ਬੰਦ ਵਿੱਚ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਜਿੱਥੇ ਅਸੀਂ ਦੁਨਿਆਵੀ ਧਨ ਇਕੱਠਾ ਕਰਦੇ ਹਾਂ, ਮਾਇਆ ਇਕੱਠੀ ਕਰਦੇ ਹਾਂ, ਹੋਰ ਮਹਿਲ ਮਾੜੀਆਂ ਅਸੀਂ ਬਣਾ ਰਹੇ ਹਾਂ, ਘਰ ਨੂੰ ਵਧੀਆ ਬਣਾ ਰਹੇ ਹਾਂ, ਪਰ ਉੱਥੇ ਸੱਚਾ ਧਨ ਜਿਹੜਾ ਹੈ ਪਰਮਾਤਮਾ ਦਾ ਨਾਮ, ਉਸ ਨੂੰ ਇਕੱਠਿਆਂ ਕਰ। ਉਹੀ ਧਨ ਜਿਹੜਾ ਹੈ ਉਹ ਤੇਰੇ ਕੰਮ ਆਵੇਗਾ। ਬਾਕੀ ਜਿਹੜਾ ਦੁਨਿਆਵੀ ਧਨ ਹੈ ਨਾ, ਉਹ ਇੱਥੇ ਰਹਿ ਜਾਵੇਗਾ।
ਤੇ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਸੱਚਾ ਧਨ ਮਿਲਦਾ ਕਿਵੇਂ? ਜਦੋਂ ਗੁਰੂ ਕਿਰਪਾ ਕਰਦਾ ਹੈ। ਤੇ ਗੁਰੂ ਕਦੋਂ ਕਿਰਪਾ ਕਰਦਾ? ਜਦੋਂ ਅਸੀਂ ਗੁਰੂ ਦੇ ਹੋਵਾਂਗੇ। ਤਾਂ ਰਹਾਉ ਵਾਲੇ ਬੰਦ ਦੇ ਵਿੱਚ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਅਸੀਂ ਸੱਚਾ ਧਨ ਹੈ, ਪਰਮਾਤਮਾ ਦਾ ਨਾਮ ਹੈ, ਉਹ ਦਿਨ ਰਾਤ ਜਪਣਾ ਹੈ। ਜਦੋਂ ਵੀ ਸਾਨੂੰ ਵੱਧ ਤੋਂ ਵੱਧ ਸਮਾਂ ਅਸੀਂ ਪਰਮਾਤਮਾ ਦਾ ਨਾਮ ਜਪਣ ਦੇ ਵਿੱਚ ਲਾਉਣਾ ਹੈ, ਨਾਲ ਕਿਰਤ ਕਰਨੀ ਹੈ। ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੇ। ਨਾਮ ਜਪਣਾ ਹੈ, ਕਿਰਤ ਕਰਨੀ ਹੈ, ਨਾਲ ਅਸੀਂ ਦਾਨ ਵੀ ਕਰਨਾ, ਵੰਡ ਕੇ ਵੀ ਛਕਣਾ ਹੈ। ਇਹੋ ਧਨ ਅਖੁੱਟ ਨਾਨਕ ਖੁੱਟੇ ਨਾ ਜਾਏ, ਪੂਰੈ ਸਤਿਗੁਰ ਦੀਆ ਦਿਖਾਏ। ਆਪਣੇ ਸਤਿਗੁਰ ਕੋ ਸਦ ਬਲ ਜਾਈ, ਗੁਰ ਕਿਰਪਾ ਤੇ ਹਰ ਮਨ ਵਸਾਈ। ਪਹਿਲੇ ਬੰਦ ਦੇ ਵਿੱਚ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਜਿਹੜਾ ਪਰਮਾਤਮਾ ਦਾ ਨਾਮ ਰੂਪੀ ਧਨ ਹੈ ਨਾ, ਇਹ ਕਦੇ ਵੀ ਨਖੁੱਟੇ ਨਾ ਜਾਏ, ਭਾਵ ਕਦੀ ਨਾਸ ਨਹੀਂ ਹੁੰਦਾ। ਭਾਵ ਇੱਕ ਵਾਰ ਵੀ ਵਾਹਿਗੁਰੂ ਕਹਿ ਲਿਆ ਨਾ, ਉਹ ਵੀ ਥਾਏ ਪੈਣਾ। ਜਿੰਨੀ ਵਾਰ ਵੀ ਅਸੀਂ ਪਰਮਾਤਮਾ ਦਾ ਨਾਮ ਜਪਿਆ, ਉਹ ਥਾਏ ਪੈਣਾ ਹੈ। ਸਾਡੇ ਕੋਲ ਮਾਇਆ ਦੇ ਅੰਬਾਰ ਲੱਗੇ ਨੇ, ਢੇਰ ਲੱਗੇ ਹੋਏ ਨੇ, ਡਰ ਹੈ ਉਹਦਾ ਕੋਈ ਚੋਰ ਨਾ ਆ ਜਾਵੇ। ਹੁਣ ਅਸੀਂ ਪੈਸੇ ਆ, ਸੋਨਾ ਆਦਿਕ ਹੈ, ਅਲਮਾਰੀਆਂ ਦੇ ਵਿੱਚ, ਅਲਮੀਰਾ ਦੇ ਵਿੱਚ ਲੋਕਰ ਬਣਾਇਆ ਨਾ, ਘਰ ਨੁੱਕਰ 'ਚ ਬਣਾਇਆ ਹੁੰਦਾ, ਉਹਨੂੰ ਵੀ ਲੋਕ ਲਾਇਆ ਹੁੰਦਾ, ਫਿਰ ਅਲਮੀਰਾ ਨੂੰ ਵੀ, ਅਲਮਾਰੀ ਵਗੈਰਾ ਨੂੰ ਵੀ, ਉਹਨੂੰ ਵੀ ਲੋਕ ਲਾ ਕੇ ਰੱਖਿਆ ਹੁੰਦਾ, ਚਾਬੀ ਉਹ ਸੰਭਾਲ ਸੰਭਾਲ ਰੱਖਦੇ ਵੀ ਕਿਤੇ ਚੋਰ ਨਾ ਪੈ ਜਾਣ। ਪਰ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਜਿਹੜਾ ਪਰਮਾਤਮਾ ਦਾ ਨਾਮ ਹੈ ਨਾ, ਇਹਨੂੰ ਕੋਈ ਵੀ ਚੋਰ ਨਹੀਂ ਪੈਂਦਾ। ਨਾ ਉਹ ਮਰੇ ਨਾ ਠਾਗੇ ਜਾਏ, ਜਿਨ ਕੈ ਰਾਮ ਵਸੇ ਮਨ ਮਾਹੇ। ਕਿ ਜਿਨ੍ਹਾਂ ਦੇ ਰਾਮ ਭਾਵ ਵਾਹਿਗੁਰੂ ਪਰਮਾਤਮਾ। ਇੱਥੇ ਰਾਮ ਦਸ਼ਰਥ ਦਾ ਪੁੱਤਰ ਰਾਮ ਨਹੀਂ ਹੈ, ਇੱਥੇ ਰਾਮ ਵਾਹਿਗੁਰੂ ਪਰਮਾਤਮਾ ਹੈ ਵੀ ਰਮਿਆ ਹੋਇਆ ਹੈ। ਕਿ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ, ਫਿਰ ਉਹ ਠੱਗੇ ਨਹੀਂ ਜਾਂਦੇ, ਫਿਰ ਉਹਨਾਂ ਵਾਸਤੇ ਕਦੀ ਵੀ ਉਹਨਾਂ ਦੀ ਮੌਤ ਨਹੀਂ ਹੁੰਦੀ। ਸਰੀਰ ਦੀ ਮੌਤ ਹੋ ਜਾਵੇਗੀ, ਪਰ ਉਹਨਾਂ ਦਾ ਨਾਮ ਸਦਾ ਵਾਸਤੇ ਰਹੇਗਾ। ਭਾਈ ਤਾਰੂ ਸਿੰਘ ਜੀ ਹੈ, ਭਾਈ ਮਨੀ ਸਿੰਘ ਜੀ ਹੈ, ਕਿੰਨੇ ਸੌ ਸਾਲ ਹੋ ਗਏ ਨੇ ਇਸ ਸੰਸਾਰ ਤੋਂ ਗਿਆਂ ਨੂੰ। 10 ਗੁਰੂ ਸਾਹਿਬਾਨ ਨੇ, ਸਾਹਿਬਜ਼ਾਦੇ ਨੇ, ਹੋਰ ਵੀ ਅਨੇਕਾਂ ਸ਼ਹੀਦ ਸਿੱਖ ਨੇ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ। ਪਰ ਜਦੋਂ ਅਸੀਂ ਉਹਨਾਂ ਦਾ ਜੀਵਨ ਪੜ੍ਹਦੇ ਹਾਂ, ਐਂ ਲੱਗਦਾ ਕਿ ਅਜੇ ਥੋੜ੍ਹਾ ਕੁ ਸਮਾਂ ਹੋਇਆ ਗਿਆ।
ਕਿਉਂ? ਕਿਉਂਕਿ ਉਹਨਾਂ ਪਰਮਾਤਮਾ ਦਾ ਨਾਮ ਜਪਿਆ ਹੈ ਤੇ ਗੁਰੂ ਦੇ ਦੱਸੇ ਹੋਏ ਮਾਰਗ ਉੱਪਰ ਚੱਲੇ ਨੇ। ਧਰਮਤਾ ਦੇ ਵਿੱਚ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਇਹ ਜਿਹੜਾ ਧਨ ਹੈ, ਪਰਮਾਤਮਾ ਦਾ ਨਾਮ ਹੈ, ਇਹ ਕਦੇ ਵੀ ਨਾਸ ਨਹੀਂ ਹੋਵੇਗਾ। ਤੇ ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਣਾ ਹੈ, ਜਿਨ੍ਹਾਂ ਨੇ ਮੇਰੇ ਤੇ ਕਿਰਪਾ ਕੀਤੀ ਹੈ, ਮੈਨੂੰ ਸੱਚਾ ਨਾਮ ਦਿੱਤਾ ਹੈ। ਵਾਰਣੈ ਬਲਿਹਾਰਣੈ ਲੱਖ ਵਰੀਆ, ਕਿ ਮੈਂ ਲੱਖਾਂ ਵਾਰ ਕੁਰਬਾਨ ਜਾਣਾ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ। ਤਾਂ ਭਗਤ ਕਬੀਰ ਸਾਹਿਬ ਜੀ ਤਾਂ ਇੱਥੋਂ ਤੱਕ ਗੁਰਬਾਣੀ ਦੇ ਵਿੱਚ ਉਪਦੇਸ਼ ਕਰਦੇ ਨੇ ਕਿ ਜਿਸ ਬੰਦੇ ਨੂੰ ਸੁਪਨੇ ਦੇ ਵਿੱਚ ਵੀ ਪਰਮਾਤਮਾ ਦਾ ਨਾਮ ਬੜਬੜਾਉਂਦਾ ਹੈ ਨਾ, ਕਈ ਰਾਤ ਨੂੰ ਬੋਲਦੇ ਨੇ, ਬੱਚੇ ਵੀ ਬੋਲਦੇ ਨੇ, ਵੱਡੇ ਵੀ ਬੋਲਦੇ ਨੇ, ਤੇ ਜੇ ਉਸ ਨੂੰ ਪੁੱਛੀਏ ਕਿ ਕੀ ਬੋਲੀ ਜਾਂਦਾ, ਉਹਨੂੰ ਸਮਝ ਨਹੀਂ ਲੱਗਦੀ। ਤਾਂ ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ ਕਿ ਜੇ ਕੋਈ ਸੁਪਨੇ ਦੇ ਵਿੱਚ ਵੀ ਬੜਬੜਾਉਂਦਾ ਹੈ, ਸੁੱਤੇ ਪਿਆ ਬੜਬੜਾਉਂਦਾ ਹੈ, ਤਾਂ ਮੈਂ ਉਸ ਦੇ ਵਾਸਤੇ ਕੀ ਕਰ ਸਕਦਾ ਕਿ ਜਿਹੜਾ ਮੇਰਾ ਚੰਮ ਹੈ, ਮੇਰੀ ਚਮੜੀ ਹੈ ਨਾ, ਉਹ ਲਾਹ ਕੇ ਮੈਂ ਉਹਦੇ ਪੈਰ ਦੀ ਜੁੱਤੀ ਬਣਾ ਕੇ ਦੇਵਾਂਗਾ। ਇੰਨਾ ਪਰਮਾਤਮਾ ਦੇ ਨਾਮ ਨੂੰ ਇੱਜ਼ਤ ਮਾਣ ਦੇ ਰਹੇ। ਤਾਂ ਇਸੇ ਤਰ੍ਹਾਂ ਹਿੰਦੂ ਇਤਿਹਾਸ ਦੇ ਵਿੱਚ ਇੱਕ ਸਾਖੀ ਹੈ, ਕਹਿੰਦੇ ਕਿ ਵਿਸ਼ਨੂੰ ਜੀ ਬੈਠੇ, ਨਾਲ ਨਾਰਦ ਮੁਨੀ ਬੈਠਾ ਹੈ। ਤਾਂ ਇੱਕ ਕਿਸਾਨ ਹਲ ਵਾਹ ਰਿਹਾ, ਤਾਂ ਉਸਨੇ ਸਾਰੇ ਦਿਨ ਦੇ ਵਿੱਚ ਚਾਰ ਵਾਰੀ ਰੱਬ ਨੂੰ ਯਾਦ ਕੀਤਾ। ਤਾਂ ਵਿਸ਼ਨੂੰ ਜੀ ਨੇ ਕਹਿੰਦੇ ਬੜੀ ਸਿਫਤ ਕੀਤੀ ਉਹਦੀ ਕਿ ਕਿਸਾਨ ਨੇ ਚਾਰ ਵਾਰ ਰੱਬ ਦਾ ਨਾਮ ਲਿਆ ਹੈ। ਤਾਂ ਲਾਗੇ ਨਾਰਦ ਮੁਨੀ ਬੈਠਾ ਸੀ। ਜਿਹੜਾ ਬੰਦਾ ਜ਼ਿਆਦਾ ਕੰਮ ਕਰਦਾ ਹੋਵੇ ਤੇ ਉਹਦੇ ਲਾਗੇ ਥੋੜ੍ਹੇ ਕੰਮ ਦੀ ਸਿਫਤ ਕਰਦੇ ਗੁੱਸਾ ਚੜ੍ਹਦਾ ਹੈ ਨਾ, ਕਿ ਮੈਂ ਤਾਂ ਸਾਰਾ ਦਿਨ ਲੱਗਾ ਰਿਹਾ ਤੇ ਕੋਈ ਗੱਲਬਾਤ ਨਹੀਂ, ਇਹਨੇ ਘੰਟਾ ਕੀ ਲਾਇਆ, ਇਹਦੀ ਸਿਫਤ ਹੋਈ ਜਾਂਦੀ ਹੈ। ਗੁੱਸਾ ਆਉਂਦਾ ਨਾ ਮਨ ਦੇ ਵਿੱਚ। ਤਾਂ ਨਾਰਦ ਮੁਨੀ ਨੇ ਵਿਸ਼ਨੂੰ ਨੂੰ ਕਿਹਾ ਕਿ ਵਿਸ਼ਨੂੰ ਜੀ, ਮੈਂ ਤਾਂ ਸਾਰਾ ਦਿਨ ਭਾਵ 24 ਘੰਟੇ ਨਰਾਇਣ ਨਰਾਇਣ ਜਪਦਾ, ਤੁਸੀਂ ਮੇਰੀ ਕਦੀ ਸਿਫਤ ਨਹੀਂ ਕੀਤੀ। ਇਸ ਨੇ ਸਿਰਫ ਚਾਰ ਵਾਰ ਨਾਮ ਲਿਆ ਹੈ, ਤੁਸੀਂ ਇਹਦੀ ਸਿਫਤ ਕਰੀ ਜਾਂਦੇ ਜੇ। ਵਿਸ਼ਨੂੰ ਨੂੰ ਪਤਾ ਲੱਗ ਗਿਆ ਵੀ ਚਾਹੁੰਦਾ ਕੀ ਹੈ, ਇਹਦਾ ਸਵਾਲ ਕੀ ਹੈ, ਇਹਦੀ ਤਸੱਲੀ ਕਿਵੇਂ ਹੋਵੇਗੀ। ਕਹਿੰਦੇ ਵੀ ਵਿਸ਼ਨੂੰ ਨੇ ਕਿਹਾ ਵੀ ਇੱਕ ਬਰਤਨ ਲੈ ਕੇ ਆ, ਉਹਦੇ 'ਚ ਪਾਣੀ ਪਾ। ਕੁਝ ਸਮਾਂ ਜਿਹੜਾ ਬਰਤਨ ਪਾਣੀ ਪਾ ਕੇ ਕੋਈ ਸਫ਼ਰ ਤੈਅ ਕਰਨ ਵਾਸਤੇ ਕਿਹਾ ਤੇ ਕਿਹਾ ਵੀ ਨਾਲ ਰੱਬ ਦਾ ਨਾਮ ਲੈਣਾ ਹੈ। ਜਦੋਂ ਨਾਰਦ ਮੁਨੀ ਸਫ਼ਰ ਤੈਅ ਕਰਕੇ ਵਾਪਸ ਆਇਆ, ਵਿਸ਼ਨੂੰ ਨੇ ਪੁੱਛਿਆ ਵੀ ਕਿੰਨੀ ਵਾਰ ਪਰਮਾਤਮਾ ਨੂੰ ਯਾਦ ਕੀਤਾ? ਕਹਿੰਦਾ ਇੱਕ ਵਾਰ ਵੀ। ਮੈਂ ਜਿਹੜਾ ਪਹਿਲਾਂ ਵੀ ਜਪਦਾ ਉਹ ਵੀ ਭੁੱਲ ਗਿਆ। ਕਾਰਨ ਕਿਉਂਕਿ ਉਹਦਾ ਧਿਆਨ ਬਰਤਨ ਵੱਲ ਹੋ ਗਿਆ ਕਿ ਬਰਤਨ ਦੇ ਵਿੱਚੋਂ ਪਾਣੀ ਨਾ ਕਿਤੇ ਡੁੱਲ੍ਹ ਜਾਏ। ਤੇ ਵਿਸ਼ਨੂੰ ਨੇ ਵੀ ਸਮਝਾਇਆ ਕਿ ਜਿਹੜਾ ਕਿਸਾਨ ਹੈ ਨਾ, ਇਹਦਾ ਧਿਆਨ ਖੇਤੀ ਵੱਲੇ ਹੈ, ਬਲਦਾਂ ਵੱਲੇ ਵੀ ਹੈ, ਜਿਸ ਦੇ ਨਾਲ ਉਹ ਪੈਲੀ ਵਾਹ ਰਿਹਾ ਕਿ ਕਿਤੇ ਉਹਦੇ ਨਾਲ ਵੀ ਇਹਨਾਂ ਦਾ ਕੋਈ ਨੁਕਸਾਨ ਨਾ ਹੋਵੇ।
ਉਹਦਾ ਧਿਆਨ ਹੈ ਕੋਈ ਸਿਆੜ ਨਾ ਰਹਿ ਜਾਵੇ, ਫਿਰ ਨਾਲ ਧਿਆਨ ਹੈ ਕਿ ਮੇਰੇ ਧੀਆਂ ਪੁੱਤਰ ਖਾਣਗੇ, ਮੈਂ ਇਹਦੇ ਨਾਲ ਆਹ ਕਾਰੋਬਾਰ ਕਰਾਂਗਾ, ਧਿਆਨ ਹੈ ਉਹਦਾ, ਪਰ ਫਿਰ ਵੀ ਉਹਨੇ ਪਰਮਾਤਮਾ ਦਾ ਨਾਮ ਜਪਿਆ। ਇਸੇ ਕਰਕੇ ਗ੍ਰਹਿਸਤ ਧਰਮ ਨੂੰ ਗੁਰੂ ਸਾਹਿਬਾਨ ਨੇ ਵਡਿਆਈ ਦਿੱਤੀ ਹੈ। ਸਗਲ ਧਰਮ ਮਹਿ ਗ੍ਰਹਿਸਤ ਪ੍ਰਧਾਨ ਹੈ। ਜੇ ਸਾਰੇ ਧਰਮਾਂ ਚੋਂ ਕੋਈ ਪ੍ਰਧਾਨ ਧਰਮ ਹੈ ਨਾ, ਉਹ ਗ੍ਰਹਿਸਤ ਧਰਮ ਹੈ। ਤਾਂ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਅਸੀਂ ਸੱਚਾ ਧਨ ਇਕੱਠਾ ਕਰਨਾ ਹੈ, ਤੇ ਸੱਚਾ ਧਨ ਕਦੋਂ ਇਕੱਠਾ ਹੋਵੇਗਾ? ਗੁਰ ਕਿਰਪਾ ਤੇ ਹਰ ਮਨ ਵਸਾਏ, ਕਿ ਜਦੋਂ ਗੁਰੂ ਕਿਰਪਾ ਕਰਦਾ ਹੈ, ਜਦੋਂ ਸਾਡੇ ਉੱਪਰ ਗੁਰੂ ਬਖਸ਼ਿਸ਼ ਕਰਦਾ ਹੈ। ਅਵਗੁਣ ਕਾਟ ਗੁਣ ਹਿਰਦੇ ਸਮਾਏ, ਪੂਰੇ ਗੁਰ ਕੇ ਸਹਿਜ ਸੁਭਾਏ। ਪੂਰੇ ਗੁਰ ਕੀ ਸਾਚੀ ਬਾਣੀ, ਸੁਖ ਮਨ ਅੰਤਰ ਸਹਿਜ ਸਮਾਣੀ। ਤਾਂ ਦੂਸਰੇ ਬੰਦ ਦੇ ਵਿੱਚ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ, ਜਦੋਂ ਅਸੀਂ ਸੱਚੇ ਗੁਰੂ ਦੀ ਸੰਗਤ ਕੀਤੀ, ਜਿੰਨੇ ਵੀ ਸਾਡੇ ਅਵਗੁਣ ਨੇ, ਮਾੜੇ ਕਰਮ ਨੇ, ਗੁਰੂ ਨਾਸ ਕਰ ਦਿੰਦਾ ਹੈ। ਤੇ ਪੂਰਾ ਗੁਰੂ ਸਾਨੂੰ ਜੋ ਸਹਿਜ ਅਵਸਥਾ ਹੈ ਭਈ ਪਰਮਾਤਮਾ ਦਾ ਨਾਮ ਕਿਵੇਂ ਜਪਣਾ ਹੈ, ਕਿਵੇਂ ਚੰਗੇ ਕੰਮ ਕਰਨੇ ਨੇ, ਗੁਰੂ ਸਾਨੂੰ ਸਮਝਾ ਦਿੰਦਾ ਹੈ। ਤੇ ਅਸੀਂ ਫਿਰ ਉਸ ਤੋਂ ਬਾਅਦ ਸਾਡੀ ਅਵਸਥਾ ਕੀ ਬਣ ਜਾਂਦੀ ਹੈ? ਸਾਂਝ ਕਰੀਜੈ ਗੁਣੇ ਕੇਰੀ, ਛੋਡ ਅਵਗੁਣ ਚਲੀਏ। ਸਾਡੀ ਅਵਸਥਾ ਐਵੇਂ ਦੀ ਹੋਵੇ ਕਿ ਅਸੀਂ ਸਾਂਝ ਕਰਨੀ ਹੈ ਗੁਣਾਂ ਦੀ, ਔਗਣਾਂ ਨੂੰ ਛੱਡ ਦੇਣਾ ਹੈ। ਸਾਡੀ ਜਿਹੜੀ ਅਵਸਥਾ ਹੈ ਉਹ ਹੰਸ ਵਰਗੀ ਹੋਵੇ। ਹੰਸ ਨੂੰ ਤੁਸੀਂ ਦੁੱਧ ਦਿਓਗੇ ਨਾ ਪੀਣ ਵਾਸਤੇ, ਵਾਹਿਗੁਰੂ ਪਰਮਾਤਮਾ ਨੇ ਚੁੰਝ ਦੇ ਵਿੱਚ ਇਵੇਂ ਦਾ ਇੱਕ ਪਦਾਰਥ ਉਹਦੇ ਪੈਦਾ ਕੀਤਾ, ਜਦੋਂ ਉਹ ਦੁੱਧ ਦੇ ਵਿੱਚ ਚੁੰਝ ਪਾਵੇਗਾ ਨਾ, ਜਿਹੜਾ ਪਾਣੀ ਆ ਵੱਖਰਾ ਹੋ ਜਾਵੇਗਾ, ਦੁੱਧ ਵੱਖਰਾ ਹੋ ਜਾਵੇਗਾ। ਉਹ ਦੁੱਧ ਪੀ ਲਵੇਗਾ, ਪਾਣੀ ਛੱਡ ਦੇਵੇਗਾ। ਸਿੱਖ ਦੀ ਵੀ ਬਿਰਤੀ ਐਵੇਂ ਦੀ ਹੋਵੇ, ਸਮਾਜ ਦੇ ਵਿੱਚ ਵਿਚਰਦਿਆਂ ਅਸੀਂ ਦੁੱਧ ਪੀਣਾ ਹੈ, ਦੁੱਧ ਛਕਣਾ ਹੈ, ਭਾਵ ਚੰਗੇ ਕੰਮ ਕਰਨੇ ਨੇ, ਚੰਗਿਆਂ ਨਾਲ ਸਾਂਝ ਕਰਨੀ ਹੈ, ਔਗਣ ਨੇ ਛੱਡ ਦੇਣੇ, ਔਗਣਾਂ ਵੱਲੇ ਧਿਆਨ ਨਹੀਂ ਦੇਣਾ। ਕਈ ਵਾਰ ਅਸੀਂ ਕਿਸੇ ਮਨੁੱਖ ਦੀ ਅਸੀਂ ਇੱਕ ਔਗਣ ਕਰਕੇ ਉਹਦੇ ਬਾਕੀ ਜਿਹੜੇ ਗੁਣ ਨੇ ਉਹਨਾਂ ਨੂੰ ਵੀ ਭੁਲਾ ਦਿੰਦੇ ਹਾਂ। ਅਸੀਂ ਤਾਂ ਗੁਣਾਂ ਦੀ ਸਾਂਝ ਕਰਨੀ ਹੈ। ਜੇ ਕਿਸੇ ਬੰਦੇ ਵਿੱਚ ਇੱਕ ਗੁਣ ਹੈ, 99 ਔਗਣ ਹੈ, ਛੱਡਣਾ ਨਹੀਂ ਹੈ, ਉਹ ਗੁਣ ਚੁੱਕ ਲੈਣਾ। 99 ਗੁਣ ਔਗਣਾਂ ਤੋਂ ਅਸੀਂ ਕੀ ਲੈਣਾ ਹੈ? ਸਾਨੂੰ ਉਹਦੇ ਨਾਲ ਕੋਈ ਨਹੀਂ ਹੈ, ਸਾਡੀ ਸਾਂਝ ਗੁਣਾਂ ਨਾਲ ਹੈ। ਜੇ ਉਹਦੇ ਵਿੱਚ ਕੋਈ ਚੰਗਾ ਗੁਣ ਇੱਕ ਹੀ ਹੈ ਨਾ, ਉਹ ਇੱਕ ਗੁਣ ਕਰਕੇ ਵੀ ਉਹਦੇ ਨਾਲ ਸਾਂਝ ਰੱਖਣੀ ਵੀ ਇਹਦੇ ਵਿੱਚ ਇੱਕ ਗੁਣ ਹੈ, ਉਹ ਗੁਣ ਮੈਂ ਪ੍ਰਾਪਤ ਕਰਨਾ ਹੈ।
ਪਰ ਅਸੀਂ ਕੀ ਕਰਦੇ ਹਾਂ? ਅਸੀਂ ਔਗਣ ਦੇਖਦੇ ਹਾਂ ਵੀ 99 ਔਗਣ ਨੇ ਇਹਦੇ ਵਿੱਚ, ਇੱਕ ਗੁਣ ਹੈ, ਫਿਰ ਕੀ ਹੋਇਆ, ਮਾੜਾ ਜਿਹਾ ਚੰਗਾ ਕੰਮ ਕਰ ਲੈਂਦਾ। ਨਹੀਂ, ਅਸੀਂ ਚੰਗੇ ਕੰਮ ਦੀ ਸੰਗਤ ਕਰਨੀ। ਤਾਂ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਕਿ ਜਿਹੜੇ ਔਗਣ ਨੇ ਉਹ ਮੇਰੇ ਵਿੱਚੋਂ ਖਤਮ ਹੋ ਗਏ, ਮੇਰੇ ਵਿੱਚ ਜਿਹੜੇ ਗੁਣ ਨੇ ਉਹ ਆ ਗਏ ਨੇ। ਤੇ ਕਦੋਂ ਹੋਇਆ? ਜਦੋਂ ਮੈਂ ਗੁਰੂ ਦੀ ਸੰਗਤ ਕੀਤੀ। ਗੁਰੂ ਨੇ ਜਦੋਂ ਮੈਨੂੰ ਆਪਣੀ ਸੱਚੀ ਬਾਣੀ ਦਾ ਉਪਦੇਸ਼ ਦਿੱਤਾ ਤੇ ਮੇਰੇ ਸੁੱਖ ਜਿਹੜਾ ਮੇਰੇ ਮਨ ਦੇ ਵਿੱਚ ਵਸਿਆ, ਜਿਹੜਾ ਮੇਰਾ ਮਨ ਹੈ ਉਹ ਸੁਖੀ ਹੋ ਗਿਆ, ਜਿਹੜਾ ਮੇਰਾ ਮਨ ਨੂੰ ਧੀਰਜ ਆ ਗਿਆ। ਅਸੀਂ ਸੱਚੀ ਬਾਣੀ ਗਾਉਣੀ ਹੈ। ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਆਨੰਦ ਸਾਹਿਬ ਬਾਣੀ ਦੇ ਵਿੱਚ ਉਪਦੇਸ਼ ਕਰਦੇ ਨੇ, ਆਵੋ ਸਿੱਖ ਸਤਿਗੁਰ ਕੇ ਪਿਆਰਿਓ ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ। ਇਹ ਬਾਣੀਆਂ ਤੋਂ ਵੀ ਉੱਚੀ ਬਾਣੀ ਹੈ ਸੱਚੀ ਬਾਣੀ। ਫਿਰ ਆਨੰਦ ਸਾਹਿਬ ਦੇ ਵਿੱਚ ਗੁਰੂ ਸਾਹਿਬ ਉਪਦੇਸ਼ ਕਰਦੇ ਨੇ, ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀਆਂ ਆਖੋ ਖਾਣੀ। ਜੇ ਅਸੀਂ ਕੱਚੇ ਕੰਮ ਕਰਾਂਗੇ, ਭਾਵ ਗਲਤ ਕੰਮ ਕਰਾਂਗੇ, ਗਲਤ ਅਸੀਂ ਵੀ ਹੋਵਾਂਗੇ। ਜੇਕਰ ਅਸੀਂ ਸੱਚੀ ਬਾਣੀ ਪੜ੍ਹਦੇ ਹਾਂ ਤਾਂ ਫਿਰ ਕੀ ਹੋਵੇਗਾ? ਜੀਉ ਨਿਰਮਲ ਬਾਹਰੋਂ ਨਿਰਮਲ। ਫਿਰ ਅਸੀਂ ਅੰਦਰੋਂ ਵੀ ਨਿਰਮਲ ਹੋ ਜਾਵਾਂਗੇ, ਬਾਹਰੋਂ ਵੀ ਨਿਰਮਲ ਹੋ ਜਾਵਾਂਗੇ। ਪਰ ਸਾਡੀ ਅੱਜ ਅਵਸਥਾ ਕੀ ਬਣ ਗਈ ਹੈ? ਅਸੀਂ ਬਾਹਰੋਂ ਤਾਂ ਨਿਰਮਲ ਹਾਂ, ਪਰ ਅੰਦਰੋਂ ਅਸੀਂ ਮੈਲੇ। ਉਹ ਮੈਲ ਕਿਵੇਂ ਦੂਰ ਹੋਵੇਗੀ? ਜਦੋਂ ਅਸੀਂ ਪਰਮਾਤਮਾ ਦਾ ਨਾਮ ਜਪਿਆ, ਗੁਰੂ ਦੀ ਸੰਗਤ ਕੀਤੀ, ਸੱਚੀ ਬਾਣੀ ਨੂੰ ਪੜ੍ਹਿਆ। ਏਕ ਅਚਰਜ ਜਨ ਦੇਖੋ ਭਾਈ, ਦੁਬਿਧਾ ਮਾਰ ਮਨ ਵਸਾਈ। ਨਾਮ ਅਮੋਲਕ ਨ ਪਾਇਆ ਜਾਏ, ਗੁਰ ਪ੍ਰਸਾਦ ਵਸੇ ਮਨ ਆਏ। ਤੀਸਰੇ ਬੰਦ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਉਪਦੇਸ਼ ਕਰਦੇ ਨੇ, ਕਹਿੰਦੇ ਕਿ ਬੜਾ ਅਚਰਜ ਹੋਇਆ, ਬੜੀ ਹੈਰਾਨੀ ਹੋਈ। ਹੈਰਾਨੀ ਕੀ ਹੋਈ? ਗੁਰੂ ਨੇ ਮੇਰੇ ਅੰਦਰੋਂ ਜਿਹੜੀ ਦੁਬਿਧਾ ਸੀ ਉਹ ਖਤਮ ਕਰ ਦਿੱਤੀ ਤੇ ਮੇਰੇ ਮਨ ਦੇ ਵਿੱਚ ਹਰੀ ਪਰਮਾਤਮਾ, ਵਾਹਿਗੁਰੂ ਪਰਮਾਤਮਾ ਦਾ ਵਾਸਾ ਹੋ ਗਿਆ। ਤੇ ਜੋ ਅਮੋਲਕ, ਜਿਸ ਦਾ ਕੋਈ ਮੁੱਲ ਨਹੀਂ ਹੈ, ਪਰਮਾਤਮਾ ਦਾ ਨਾਮ, ਉਹ ਮੈਨੂੰ ਮਿਲ ਗਿਆ ਗੁਰੂ ਦੀ ਕਿਰਪਾ ਦੇ ਨਾਲ। ਜਪਜੀ ਸਾਹਿਬ ਦੇ ਵਿੱਚ ਅਸੀਂ ਪੌੜੀ ਪੜ੍ਹਦੇ ਹਾਂ ਨਾ, ਹਰ ਆਪ ਅਮੋਲਕ ਹੈ ਮੁੱਲ ਨਾ ਪਾਇਆ ਜਾਏ, ਮੁੱਲ ਨਾ ਪਾਇਆ ਜਾਏ ਕਿਤੇ ਬੇਟੋ, ਰਹਿ ਲੋਕ ਵਿਲ ਲਾਏ। ਵਿਲ ਲਾਏ ਤੋਂ ਭਾਵ ਵਿਲਕਦੇ ਨੇ ਲੋਕ ਕਿ ਮੈਨੂੰ ਪਰਮਾਤਮਾ ਦਾ ਨਾਮ ਮਿਲ ਜਾਵੇ, ਮੈਨੂੰ ਸੱਚਾ ਗੁਰੂ ਮਿਲ ਜਾਵੇ। ਪਰ ਗੁਰੂ ਨਾਨਕ ਦੇਵ ਜੀ ਉਪਦੇਸ਼ ਕਰਦੇ ਨੇ ਕਿ ਵਾਹਿਗੁਰੂ ਪਰਮਾਤਮਾ ਵੀ ਆਪ ਅਮੁੱਲ ਹੈ ਤੇ ਉਹਦਾ ਜਿਹੜਾ ਨਾਮ ਹੈ ਉਹ ਵੀ ਅਮੋਲਕ ਹੈ, ਤੇ ਉਸ ਤੋਂ ਬਾਅਦ ਜੋ ਗੁਰੂ ਦੀ ਸਾਧ ਸੰਗਤ ਹੈ ਉਹ ਵੀ ਅਮੋਲਕ ਹੈ। ਇੱਕ ਵਿਦਵਾਨ ਜਨ ਨੇ, ਸੰਗਤ ਦੇ ਉੱਪਰ ਅਰਥ ਕਰਦਿਆਂ ਕਰਦਿਆਂ ਇੱਕ ਗੱਲ ਸਮਝਾਈ। ਆਂਦੇ ਵੀ ਅਸੀਂ ਨਾ ਇੱਕ ਸ਼ਬਦ ਵਰਤ ਦਿੰਦੇ ਹਾਂ ਵੀ ਸੰਗਤ ਜੀ, ਆਪਣਾ ਕੀਮਤੀ ਸਮਾਂ ਕੱਢ ਕੇ ਤੁਸੀਂ ਗੁਰੂ ਘਰ ਦੇ ਵਿੱਚ ਪਹੁੰਚੋ। ਆਂਦੇ ਉਹ ਸਮਾਂ ਕੀਮਤੀ ਨਹੀਂ ਹੈ ਜਿਹੜਾ ਸੰਸਾਰ ਨੂੰ ਦਿੱਤਾ ਹੋਇਆ ਸੀ। ਆਂਦੇ ਉਹ ਸਮਾਂ ਕੀਮਤੀ ਨਹੀਂ ਹੈ। ਆਂਦੇ ਸਾਨੂੰ ਸ਼ਬਦ ਨਹੀਂ ਵਰਤਣੇ ਚਾਹੀਦੇ ਕਦੀ ਵਾਸਤੇ ਵੀ ਸੰਗਤ ਜੀ, ਤੁਸੀਂ ਕੀਮਤੀ ਸਮਾਂ ਕੱਢ ਕੇ ਆਏ ਜੇ। ਨਹੀਂ, ਨਹੀਂ, ਨਹੀਂ। ਆਂਦੇ ਸਮਾਂ ਤਾਂ ਉਦੋਂ ਕੀਮਤੀ ਹੋਇਆ ਜਦੋਂ ਅਸੀਂ ਗੁਰੂ ਦੀ ਸੰਗਤ ਕੀਤੀ, ਗੁਰਬਾਣੀ ਪੜ੍ਹੀ। ਕਹਿੰਦੇ ਉਦੋਂ ਸਮਾਂ ਕੀਮਤੀ ਹੋਇਆ, ਪਹਿਲਾਂ ਸਮਾਂ ਕੀਮਤੀ ਨਹੀਂ ਹੈ। ਕਹਿੰਦੇ ਵੀ ਉਦੋਂ ਇਹ ਸ਼ਬਦ ਵਰਤਣੇ ਚਾਹੀਦੇ ਨੇ ਕਿ ਇਹ ਸਾਡਾ ਜਿਹੜਾ ਸਮਾਂ ਹੈ, ਇਹ ਕੀਮਤੀ ਬਣਿਆ ਹੈ ਗੁਰੂ ਦੀ ਕਿਰਪਾ ਦੇ ਨਾਲ। ਅਸੀਂ ਵਡਭਾਗੀ ਹੋ ਗਏ, ਅਸੀਂ ਵੱਡਿਆਂ ਭਾਗਾਂ ਵਾਲੇ ਹੋ ਗਏ ਆ, ਇਹ ਸਾਡਾ ਸਮਾਂ ਕੀਮਤੀ ਬਣ ਗਿਆ। ਅਸੀਂ ਸੰਗਤ ਦੇ ਵਿੱਚ ਬੈਠੇ, ਸਾਡਾ ਸਮਾਂ ਕੀਮਤੀ ਹੋ ਗਿਆ, ਇਹਦਾ ਮੁੱਲ ਪੈ ਗਿਆ ਵਾਹਿਗੁਰੂ ਪਰਮਾਤਮਾ ਦੀ ਦਰਗਾਹ ਦੇ ਵਿੱਚ। ਸੰਸਾਰ ਦਾ ਬਾਕੀ ਸਮਾਂ ਕੀਮਤੀ ਨਹੀਂ ਹੈ, ਕਿਉਂਕਿ ਉਹਦਾ ਮੁੱਲ ਇੱਕ ਦੋ ਬੰਦਿਆਂ ਤੱਕ ਰਹਿ ਜਾਣਾ ਹੈ, ਇਹਦਾ ਮੁੱਲ ਪੀੜ੍ਹੀਆਂ ਤੱਕ ਜਾਣਾ ਕਿ ਮੇਰਾ ਪਿਤਾ ਸੰਗਤ ਕਰਦਾ, ਮੈਂ ਵੀ ਜਾਵਾਂ। ਪੁੱਤਰ ਦੇ ਮਨ 'ਚ ਇੱਛਾ ਹੋਵੇਗੀ। ਸਾਡੇ ਵੱਲੇ ਵੇਖ ਕੇ ਸਾਡੇ ਹੋਰ ਰਿਸ਼ਤੇਦਾਰ ਵੀ ਹੋਣਗੇ। ਸਾਡੇ ਰਿਸ਼ਤੇਦਾਰ ਜਾਂਦੇ ਨੇ ਜੀ ਗੁਰੂ ਘਰ ਦੇ ਵਿੱਚ, ਅਸੀਂ ਵੀ ਜਾਇਆ ਕਰੀਏ। ਤੇ ਲੋਕ ਕੀ ਆਖਣਗੇ ਕਿ ਤੇਰੇ ਰਿਸ਼ਤੇਦਾਰ ਤਾਂ ਗੁਰਦੁਆਰੇ ਜਾਂਦੇ ਨੇ, ਤੂੰ ਨਹੀਂ ਜਾਂਦਾ। ਕੀਮਤੀ ਬਣ ਗਿਆ ਨਾ ਸਮਾਂ ਬਾਕੀਆਂ ਦੇ। ਤਾਂ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਨੇ ਤੀਸਰੇ ਬੰਦ ਦੇ ਵਿੱਚ ਕਿ ਜੋ ਵਾਹਿਗੁਰੂ ਪਰਮਾਤਮਾ ਦਾ ਨਾਮ ਅਮੋਲਕ ਹੈ, ਵਾਹਿਗੁਰੂ ਪਰਮਾਤਮਾ ਵੀ ਆਪ ਅਮੋਲਕ ਹੈ, ਉਹਦੀ ਜਿਹੜੀ ਸੰਗਤ ਹੈ ਉਹ ਵੀ ਅਮੋਲਕ ਹੈ। ਅਸੀਂ ਸਤ ਸੰਗਤ ਕਰੀਏ, ਪਰਮਾਤਮਾ ਦਾ ਨਾਮ ਜਪੀਏ, ਤੇ ਜਿਹੜੀ ਮਨ ਦੇ ਵਿੱਚ ਦੁਬਿਧਾ ਹੈ ਉਹ ਉਦੋਂ ਖਤਮ ਹੋਵੇਗੀ ਜਦੋਂ ਅਸੀਂ ਗੁਰੂ ਦਾ ਨਾਮ ਜਪਿਆ। ਸਭ ਮਹਿ ਵਸੈ ਪ੍ਰਭ ਏਕੋ ਸੋਏ, ਗੁਰਮਤਿ ਘਟ ਪ੍ਰਗਟ ਹੋਏ। ਸਹਿਜੇ ਜਿਨ ਪ੍ਰਭ ਜਾਣ ਪਛਾਣਿਆ, ਨਾਨਕ ਨਾਮ ਮਿਲੇ ਮਨ ਮਾਨਿਆ। ਗੁਰੂ ਸਾਹਿਬ ਜੀ ਅਖੀਰਲੇ ਬੰਦ ਦੇ ਵਿੱਚ ਉਪਦੇਸ਼ ਕਰਦੇ ਨੇ ਕਿ ਜੋ ਪਰਮਾਤਮਾ ਦਾ ਨਾਮ ਹੈ ਉਹ ਕਿਵੇਂ ਪ੍ਰਗਟ ਹੋਣਾ ਹੈ? ਜਦੋਂ ਅਸੀਂ ਸੱਚੇ ਗੁਰੂ ਨੂੰ ਮਿਲੇ। ਨਾਮ ਮਿਲੈ ਮਨ ਮਾਨਿਆ, ਕਿ ਜਦੋਂ ਗੁਰੂ ਮਿਲਿਆ ਨਾ, ਗੁਰੂ ਨੇ ਸਾਡੇ ਤੇ ਮਿਹਰਮਤ ਕੀਤੀ, ਕਿਰਪਾ ਕੀਤੀ, ਤਾਂ ਜੋ ਸੱਚਾ ਨਾਮ ਹੈ ਵਾਹਿਗੁਰੂ ਪਰਮਾਤਮਾ ਦਾ, ਉਹ ਸਾਨੂੰ ਮਿਲ ਪਵੇ। ਸੋ ਗੁਰਮੁਖ ਸਾਧ ਸੰਗਤ ਜੀ, ਅਸੀਂ ਵੀ ਰੋਜ਼ਾਨਾ ਸੰਗਤ ਕਰੀਏ, ਥੋੜਾ ਸਮਾਂ ਹੀ ਭਾਵੇਂ ਕਰੀਏ, ਪਰ ਸੰਗਤ ਜ਼ਰੂਰ ਕਰੀਏ। ਭਗਤ ਬਾਣੀ ਦੇ ਵਿੱਚ ਭਗਤ ਸਾਹਿਬਾਨ ਉਪਦੇਸ਼ ਕਰਦੇ ਨੇ, ਏਕ ਘੜੀ, ਆਧੀ ਘੜੀ, ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਕਹਿੰਦੇ ਵੀ ਇੱਕ ਘੜੀ ਸਮਾਂ ਕੱਢ, ਜੇ ਇੱਕ ਘੜੀ ਸਮਾਂ ਨਹੀਂ ਹੈ, ਉਹ ਤੋਂ ਅੱਧੀ ਘੜੀ ਸਮਾਂ ਕੱਢ, ਜੇ ਉਹ ਵੀ ਨਹੀਂ ਸਮਾਂ, ਉਹ ਤੋਂ ਵੀ ਅੱਧਾ ਸਮਾਂ ਕੱਢ। ਕਹਿਣ ਤੋਂ ਭਾਵ ਕਿ ਸੰਗਤ ਜ਼ਰੂਰ ਕਰਨੀ, ਭਾਵੇਂ ਥੋੜਾ ਸਮਾਂ ਦੇ, ਭਾਵੇਂ ਜ਼ਿਆਦਾ ਸਮਾਂ ਦੇ, ਸੰਗਤ ਜ਼ਰੂਰ ਕਰਨੀ। ਤੇ ਨਾਲ ਉੱਠਦਿਆਂ ਬੈਠਦਿਆਂ ਪਰਮਾਤਮਾ ਦਾ ਨਾਮ ਸਿਮਰਨ ਕਰਨਾ ਹੈ, ਪਰਮਾਤਮਾ ਨੂੰ ਚੇਤੇ ਕਰਨਾ, ਕਦੇ ਭੁੱਲਣਾ ਨਹੀਂ ਹੈ। ਸੋ ਅੱਜ ਦੇ ਸ਼ਬਦ ਦੇ ਵਿੱਚ ਗੁਰੂ ਸਾਹਿਬ ਜੀ ਪਰਮਾਤਮਾ ਦੇ ਨਾਮ ਦੀ ਵਡਿਆਈ ਕਰਦੇ ਨੇ ਕਿ ਜੋ ਪਰਮਾਤਮਾ ਦਾ ਨਾਮ ਅਮੋਲਕ ਹੈ। ਜਦੋਂ ਮੈਂ ਸੱਚੇ ਗੁਰੂ ਦੀ ਸੰਗਤ ਕੀਤੀ ਤਾਂ ਉਸਨੇ ਪਰਮਾਤਮਾ ਦੇ ਨਾਮ ਬਾਰੇ ਮੈਨੂੰ ਦੱਸਿਆ। ਜੋ ਸੱਚੀ ਬਾਣੀ ਹੈ, ਮੈਂ ਉਸ ਨੂੰ ਪੜ੍ਹਨ ਲੱਗਾ ਤੇ ਜੋ ਮੇਰੇ ਮਨ ਦੇ ਵਿੱਚ ਦੁਵਿਧਾ ਸੀ, ਉਹ ਸਾਰੇ ਖਤਮ ਹੋ ਗਈ। ਦੁਵਿਧਾ ਕੀ ਸੀ? ਵਿਸ਼ੇ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਾਰਾ ਖਤਮ ਹੋ ਗਿਆ। ਇਹਨਾਂ ਦਾ ਜੋ ਪ੍ਰਭਾਵ ਸੀ ਮੇਰੇ ਉੱਪਰ, ਉਹ ਸਾਰਾ ਖਤਮ ਹੋ ਗਿਆ। ਹੁਣ ਮੇਰੇ ਉੱਪਰ ਗੁਰੂ ਦਾ ਪ੍ਰਭਾਵ ਹੈ। ਤੇ ਗੁਰੂ ਜਦੋਂ ਕਿਰਪਾ ਕਰਦਾ ਹੈ, ਸਾਨੂੰ ਜੋ ਸਾਰੇ ਸੁੱਖ ਸਹੂਲਤਾਂ ਨੇ, ਉਹ ਮਿਲ ਜਾਂਦੀਆਂ ਨੇ। ਸੋ ਗੁਰਮੁਖ ਸਾਧ ਸੰਗਤ ਜੀ, ਇੱਥੇ ਹੀ ਸਮੇਂ ਦੀ ਸਮਾਪਤੀ ਹੈ। ਗੁਰੂ ਦੇ ਸ਼ਬਦ ਦੀ ਵਿਚਾਰ ਕਰਦਿਆਂ ਹੋਇਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸੰਗ ਬਖਸ਼ਣ ਯੋਗ ਬਖਸ਼ ਲੈਣਾ। ਬੁਲਾਓ ਜੀ ਫਤਿਹ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।